ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ, ਮਾਲਵੇ ਦੇਸ਼ ਦੀਆਂ ਸੰਗਤਾਂ ਦੀਆਂ ਬੇਨਤੀਆਂ ਪ੍ਰਵਾਨ ਕਰਦੇ ਮਾਲਵੇ 'ਚ ਦਰਸ਼ਨ ਦੇਣ ਗਏ ਨੇ। ਪਿੰਡ ਪਿੰਡ ਵਿਚਰਦੇ ਸੱਚੇ ਸਤਿਗੁਰ ਜੀ ਜਦੋਂ ਮੂਲੋਵਾਲ ਆਏ, ਉੱਥੋਂ ਦੇ ਪੈਂਚ ਮਈਆ ਗੋਂਦੇ ਨੇ ਗੁਰੂ ਜੀ ਦੇ ਲੰਗਰ ਵਾਸਤੇ ਰਸਦ ਲਿਆਂਦੀ। ਗੁਰੂ ਜੀ ਨੇ ਪੁੱਛਿਆ ਤਾਂ ਉਹਨਾਂ ਬੇਨਤੀ ਕੀਤੀ ਕਿ ਮਹਾਰਾਜ ਜੀ, ਪਾਣੀ ਬਹੁਤ ਦੂਰ ਹੈ, ਆ ਜਿਹੜਾ ਨੇੜੇ ਖੂਹ ਹੈ ਇਹਦਾ ਪਾਣੀ ਖਾਰਾ ਤੇ ਕੌੜਾ ਹੈ। ਗੁਰੂ ਜੀ ਨੇ ਬਚਨ ਕੀਤਾ, ਤੁਸੀਂ ਇੱਥੋਂ ਹੀ ਲੈ ਆਓ, ਇਹ ਆਪੇ ਮਿੱਠਾ ਹੋ ਜਾਏਗਾ। ਉਹ ਬਚਨ ਮੰਨ ਕੇ ਉੱਥੋਂ ਹੀ ਜਲ ਲੈ ਆਏ। ਜਲ ਛਕਿਆ ਤਾਂ ਮਿੱਠਾ ਹੋ ਗਿਆ। ਫਿਰ ਸਾਰਾ ਪਿੰਡ ਉੱਥੋਂ ਹੀ ਪਾਣੀ ਭਰਨ ਲੱਗਾ। ਗੁਰੂ ਜੀ ਦੀ ਸ਼ਕਤੀ ਵੇਖ ਹਿੰਦੂ ਮੁਸਲਮਾਨ ਸਾਰੇ ਪੈਰੀਂ ਆਣ ਪਏ। ਗੁਰੂ ਜੀ ਨੇ ਮਈਆ ਨੂੰ ਪੰਚਾਈ ਵੇਖ ਵਰ ਤੇ ਸਿਰ ਪਾਉ ਬਖਸ਼ਿਆ। ਇਹ ਗੁਰਦੁਆਰਾ ਮਹਾਰਾਜਾ ਕਰਮ ਸਿੰਘ ਜੀ ਪਟਿਆਲੇ ਵਾਲੇ ਨੇ ਅਠਾਰਾਂ ਸੌ ਬਿਆਸੀ ਵਿੱਚ ਬਣਵਾ ਕੇ ਇਹਦੇ ਨਾਂ ਤੇ ਜਗੀਰ ਲਾਈ ਸੀ। ਇੱਥੋਂ ਚੱਲ ਕੇ ਗੁਰੂ ਜੀ ਨੇ ਮੋਖੇ ਪਿੰਡ ਜਾ ਉਤਰੇ। ਇੱਥੋਂ ਦਾ ਮਲੂਕਾ ਚੌਧਰੀ ਬੜਾ ਜ਼ਾਲਮ, ਗਰੀਬਾਂ ਨੂੰ ਦੁੱਖ ਦਿੰਦਾ ਸੀ। ਪਿੰਡ ਵਾਲਿਆਂ ਦੀ ਫਰਿਆਦ ਕਰਨ ਤੇ ਮਹਾਰਾਜ ਜੀ ਨੇ ਬਚਨ ਕੀਤਾ, ਜਵੰਦੇ ਅਕਲ ਦੇ ਅੰਧੇ, ਇਹਨਾਂ ਦਾ ਬਈਆ ਤੇਈਆ ਹੋਸੀ, ਥੋਸੀ ਥੇਈਆ ਥੇਈਆ। ਇਹ ਬਚਨ ਜਦੋਂ ਮਲੂਕੇ ਨੇ ਸੁਣਿਆ, ਸਵਾ ਰੁਪਈਆ ਥਾਨ ਗੁੜ ਭੇਲੀ ਲੈ ਕੇ ਮਹਾਰਾਜ ਜੀ ਦੇ ਚਰਨੀਂ ਢੱਠਾ। ਇਹਨਾਂ ਦੇ ਸਾਰੇ ਪਿੰਡ ਗਿਲਜਿਆਂ ਨੇ ਸਮਾਂ ਪਾ ਕੇ ਉਜਾੜ ਦਿੱਤੇ। ਇਹਨਾਂ ਵਿੱਚੋਂ ਹੀ ਬਲਮਗੜ੍ਹ ਵਾਲਾ ਰਾਜਾ ਜੋ ਸੰਮਤ ਉੱਨੀ ਸੌ ਚੌਦਾਂ ਬਿਕਰਮੀ ਨੂੰ ਕਾਲਿਆਂ ਦੇ ਗਦਰ ਸਮੇਂ ਕਾਲਿਆਂ ਨੂੰ ਰਸਦ ਦੇਣ ਕਰਕੇ ਅੰਗਰੇਜ਼ੀ ਸਰਕਾਰ ਨੇ ਫਾਂਸੀ ਦੇ ਦਿੱਤੀ ਸੀ। ਇਸ ਸਮੇਂ ਜੋਗੀ ਰਾਜ ਇੱਕ ਬਿਰਧ ਸੰਤ ਦਲੇਓ ਪਿੰਡ ਦੇ ਬਾਹਰ ਰਹਿੰਦਾ ਸੀ, ਜੋ ਹਮੇਸ਼ਾ ਗੁਰੂ ਜੀ ਦਾ ਜਸ ਸੁਣ ਸੁਣ ਕੇ ਗੁਰੂ ਜੀ ਦੀ ਦਰਸ਼ਨ ਦੀ ਤੀਬਰ ਵਿਰਾਗਮਈ ਇੱਛਾ ਲਾਈ ਬੈਠਾ ਸੀ। ਗੁਰੂ ਜੀ ਉਹਦਾ ਪ੍ਰੇਮ ਵੇਖ ਕੇ ਭੱਜੇ ਗਏ। ਅੱਗੇ ਉਹ ਗੁਰੂ ਜੀ ਦੇ ਪ੍ਰੇਮ ਵਿੱਚ ਲਿਵ ਲਾਈ ਬੈਠਾ ਸੀ। ਗੁਰੂ ਜੀ ਨੇ ਆਪਣੀ ਆਤਮ ਸ਼ਕਤੀ ਨਾਲ ਆਪਣਾ ਉਹ ਸਰੂਪ ਜਿਹਦੇ ਵਿੱਚ ਮਗਨ ਸੀ ਖਿੱਚ ਲਿਆ। ਘਬਰਾ ਕੇ ਉਹਦੀ ਸਮਾਧੀ ਖੁੱਲ੍ਹ ਗਈ। ਜਿਸ ਸਰੂਪ ਦਾ ਧਿਆਨ ਧਰਦਾ ਸੀ, ਉਹਦਾ ਸਾਖਿਆਤ ਸੱਚਾ ਗੁਰੂ ਸਾਹਮਣੇ ਨਜ਼ਰ ਆਇਆ। ਵੇਖਦਿਆਂ ਹੀ ਪ੍ਰੇਮ ਵਿੱਚ ਲਿਟ ਪਿਆ। ਫਿਰ ਉੱਠ ਕੇ ਚਾਰ ਪਰਕਰਮਾ ਕਰਕੇ ਖੋੜਸ ਪ੍ਰਕਾਰ ਦੀ ਪੂਜਾ ਕੀਤੀ। ਹੱਥ ਜੋੜ ਕੇ ਉਸਤਤ ਕਰਨ ਲੱਗਾ ਤੇ ਬੜੇ ਉਤਸ਼ਾਹ ਨਾਲ ਸੇਵਾ ਕੀਤੀ। ਬੇਨਤੀ ਕਰਕੇ ਕਹਿਣ ਲੱਗਾ, ਸੱਚੇ ਪਾਤਸ਼ਾਹ, ਮੈਂ ਜਪ ਤਪ ਵਰਤ ਜੋਗ ਸਾਧਨਾ ਬੜੇ ਕੀਤੇ ਨੇ, ਚਿੱਤਰਕੂਟ ਕਾਸ਼ੀ ਆਦਿ ਸਾਰੇ ਤੀਰਥ ਯਾਤਰਾ ਕੀਤੀ, ਪਰ ਮੇਰਾ ਮਨ ਸਾਫ਼ ਨਹੀਂ ਹੋਇਆ, ਸ਼ਾਂਤੀ ਨਹੀਂ ਆਈ ਅਰ ਨਾ ਆਤਮਾ ਨੂੰ ਸਾਖਿਆਤ ਗਿਆਨ ਹੋਇਆ। ਆਪ ਕਿਰਪਾ ਕਰਕੇ ਮੈਨੂੰ ਸੱਚਾ ਉਪਦੇਸ਼ ਦੇ ਕੇ ਤਾਰੋ। ਤਾਂ ਗੁਰੂ ਜੀ ਨੇ ਉਹਦਾ ਸੱਚਾ ਪ੍ਰੇਮ ਵੇਖ ਕੇ ਸ਼ਬਦ ਉਚਾਰਨ ਕੀਤਾ। ਧਨਾਸਰੀ ਮਹੱਲਾ ਨਾਵਾਂ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਈ ਸੰਗ ਸਮਾਈ। ਰਹਾਉ। ਪਉਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ। ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਪਾਈ। ਬਾਹਰ ਭੀਤਰ ਏਕੋ ਜਾਨੋ, ਏ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ।
ਇਹ ਸ਼ਬਦ ਸੁਣ ਕੇ ਉਹਦਾ ਮਨ ਸ਼ਾਂਤ ਹੋ ਗਿਆ। ਗੁਰੂ ਜੀ ਨੇ ਆਪਣੀ ਆਤਮ ਸ਼ਕਤੀ ਦੇ ਕੇ ਉਹਨੂੰ ਬ੍ਰਹਮ ਗਿਆਨ ਦ੍ਰਿੜਾਇਆ। ਇੱਥੋਂ ਅੱਗੇ ਗੰਡੂ ਪਿੰਡ ਵਿੱਚ ਭਾਈ ਮੁਗਲੂ ਨਾਮੇ ਗ੍ਰਹਿਸਤੀ ਸਿੱਖ ਦੇ ਘਰ ਜਾ ਉਤਰੇ। ਇਹਨਾਂ ਨੇ ਛੇਵੇਂ ਸਤਿਗੁਰਾਂ ਵੇਲੇ ਬੜੀਆਂ ਬੜੀਆਂ ਬਹਾਦਰੀਆਂ ਕੀਤੀਆਂ ਸਨ। ਇਹ ਗੁਰੂ ਕਾ ਬੜਾ ਸ਼ਰਧਾਵਾਨ ਸਿੱਖ ਸੀ। ਇਸ ਲਈ ਭਾਈ ਮੁਗਲੂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ, ਦਾਸ ਨੂੰ ਅੰਤ ਵੇਲੇ ਆਪ ਦੇ ਦਰਸ਼ਨ ਹੋਣ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਕੀਤਾ ਸੀ ਕਿ ਅਜੇ ਬਾਈ ਤੇਈ ਵਰੇ ਆਪ ਨੇ ਹੋਰ ਜਿਉਣਾ, ਇਸ ਲਈ ਦੂਜੇ ਰੂਪ ਵਿੱਚ ਤੈਨੂੰ ਦਰਸ਼ਨ ਦੇਵਾਂਗੇ। ਸੋ ਉਹ ਹੁਣ ਆਪਣਾ ਅੰਤ ਸਮਾਂ ਜਾਣ ਕੇ ਗੁਰੂ ਜੀ ਨੂੰ ਚਿਤਾਰ ਰਿਹਾ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਭਾਈ ਮੁਗਲੂ ਨੂੰ ਦਰਸ਼ਨ ਦਿੱਤਾ। ਉਹਨੇ ਚਰਨ ਫੜ ਲਏ ਔਰ ਨਿਹਾਲ ਹੋ ਗਿਆ। ਥੋੜੇ ਚਿਰ ਵਿੱਚ ਹੀ ਚੋਲਾ ਛੱਡ ਕੇ ਕਰਤਾਰਪੁਰੀ ਨੂੰ ਸੁਧਾਰ ਗਿਆ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਦੇਸ਼ ਨੂੰ ਤਾਰਦੇ ਖਿਆਲੇ ਪਿੰਡ ਰਹੇ। ਇੱਥੇ ਗੰਗਾ ਰਾਮ ਬ੍ਰਾਹਮਣ ਨੇ ਮਹਾਰਾਜ ਜੀ ਦੀ ਬੜੀ ਸੇਵਾ ਕੀਤੀ। ਗੁਰੂ ਜੀ ਨੇ ਸਾਰੇ ਸੇਵਕਾਂ ਨੂੰ ਭਲੇ ਪਾਸੇ ਲਾਇਆ ਔਰ ਇੱਥੋਂ ਅੱਗੇ ਮੋੜੀ ਪਿੰਡ ਇੱਕ ਜੰਡ ਦੇ ਦਰਖਤ ਹੇਠ ਜਾ ਉਤਰੇ। ਲੋਕਾਂ ਨੇ ਆਖਿਆ, ਮਹਾਰਾਜ ਜੀ, ਇੱਥੇ ਭੂਤ ਰਹਿੰਦੇ ਨੇ। ਗੁਰੂ ਕਿਆ ਬਚਨ ਕੀਤਾ, ਸਾਰੇ ਚਲੇ ਜਾਣਗੇ। ਰਾਤ ਨੂੰ ਜਦੋਂ ਪਿਸਾਚ ਦੇ ਦੇਵ ਆਏ, ਗੁਰੂ ਜੀ ਦੇ ਹੁਕਮ ਨਾਲ ਸਰਹੰਦ ਪਿੰਡ ਵੱਲ ਚਲੇ ਗਏ ਔਰ ਆਪਣੇ ਪਰਤਾਵੇ ਵਾਸਤੇ ਕਈ ਦਰਖਤ ਤੋੜ ਗਏ। ਹੰਡਾਏ ਪਿੰਡ ਇੱਕ ਪੈਂਚ ਦੇ ਪੁੱਤਰ ਨੂੰ ਪੁਰਾਣਾ ਤਾਪ ਚੜ੍ਹਦਾ ਸੀ। ਗੁਰੂ ਜੀ ਨੇ ਬਚਨ ਕੀਤਾ ਹੈ, ਟੋਭੇ ਵਿੱਚ ਨਹਾ ਲਏ, ਉੱਥੋਂ ਨਹਾਉਣ ਨਾਲ ਉਹਦਾ ਤਾਪ ਜਾਂਦਾ ਰਿਹਾ। ਇਸੇ ਤਰ੍ਹਾਂ ਅਨੇਕਾਂ ਨੂੰ ਆਰਾਮ ਹੋਇਆ। ਲੋਕਾਂ ਨੇ ਇਸ ਟੋਭੇ ਦਾ ਨਾਮ ਗੁਰੂ ਸਰ ਰੱਖਿਆ। ਗੁਰੂ ਜੀ ਦੇ ਪ੍ਰਤਾਪ ਨਾਲ ਇੱਥੋਂ ਦੇ ਲੋਕ ਜੋ ਸੁਲਤਾਨ ਨੂੰ ਮੰਨਣ ਵਾਲੇ ਸਨ, ਚਰਨੀ ਢੱਠੇ ਤੇ ਗੁਰੂ ਜੀ ਦੀ ਸਿੱਖੀ ਗ੍ਰਹਿਣ ਕੀਤੀ। ਗੁਰੂ ਜੀ ਨੇ ਸਾਰਿਆਂ ਨੂੰ ਉਪਦੇਸ਼ ਦੇ ਕੇ ਭਲੇ ਪਾਸੇ ਲਾਇਆ। ਫਿਰ ਸਮਾਉ ਪਿੰਡ ਦੇ ਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਨੂੰ ਧਰਮ ਦਾ ਉਪਦੇਸ਼ ਦੇ ਕੇ ਤਾਰੋ। ਤਾਂ ਗੁਰੂ ਜੀ ਨੇ ਉਹਨਾਂ ਦੀ ਸ਼ਰਧਾ ਦੇਖ ਸਮਾਉ ਪਿੰਡ ਉਤਰੇ। ਇੱਥੇ ਹੀ ਪਿਸ਼ੌਰ ਦੀ ਸੰਗਤ ਜਿਹੜੀ ਅਨੰਦਪੁਰੋਂ ਆਈ ਸੀ ਆ ਗਈ। ਗੁਰੂ ਜੀ ਨੇ ਤੰਬੂ ਲਗਾ ਦਿੱਤੇ। ਜੋ ਸੇਵਾ ਸੰਗਤ ਲਿਆਈ ਸੀ ਸਾਰਿਆਂ ਨੂੰ ਵਰਤਾਇਆ ਗਿਆ। ਇੱਕ ਸਿੱਖ ਜਿਹਦਾ ਖੇਤ ਨਜ਼ਦੀਕ ਸੀ, ਉਸਨੇ ਸਾਰੀ ਸੰਗਤ ਨੂੰ, ਜਿਹੜੀ ਲੱਖਾਂ ਦੇ ਕਰੀਬ ਸੀ, ਲੱਸੀ ਛਕਾਈ। ਗੁਰੂ ਜੀ ਨੇ ਵਰ ਦਿੱਤਾ, ਤੇਰੇ ਦੁੱਧ ਸਦਾ ਰਵੇਗਾ। ਇਸ ਪ੍ਰਕਾਰ ਸਾਰੇ ਸੁਲਤਾਨੀਏ ਸੁਧਰ ਗਏ। ਇੱਥੇ ਇੱਕ ਸਰਦਾਰ ਦੇਸੂ ਚਹਿਲ ਸੀ, ਗੁਰੂ ਜੀ ਦਾ ਜਸ ਸੁਣ ਕੇ ਦਰਸ਼ਨ ਕਰਨ ਆਇਆ। ਚਰਨ ਫੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਬਖਸ਼ੋ। ਇਹਦੇ ਨਾਲ ਜੋ ਸੁਲਤਾਨੀਏ ਆਏ ਸਨ ਉਹਨਾਂ ਵੀ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਸੁਲਤਾਨ ਦੀ ਕਥਾ ਸੁਣਾਓ। ਗੁਰੂ ਜੀ ਨੇ ਬਚਨ ਕੀਤਾ, ਇਹ ਜਿਹਨੂੰ ਤੁਸੀਂ ਸੁਲਤਾਨ ਕਹਿੰਦੇ ਹੋ, ਇਹਦਾ ਨਾਮ ਸੈਯਦ ਅਹਿਮਦ ਸੀ। ਉਹਦੀ ਮਾਸੀ ਦੇ ਪੁੱਤਰ ਭਾਈਆਂ ਨੇ ਆਪਣੇ ਪਿੰਡ ਵਿੱਚੋਂ ਜੋ ਸੁਲਤਾਨ ਪਾਸ ਸੀ ਕੱਢ ਛੱਡਿਆ। ਫਿਰ ਉਹਨਾਂ ਤੋਂ ਡਰਦਾ ਨੱਸ ਕੇ ਧੌਂਕਲ ਪਿੰਡ ਵਜ਼ੀਰਾਬਾਦ ਦੇ ਪਰਗਨੇ ਜਾ ਵਸਿਆ। ਜਦੋਂ ਉਹਨਾਂ ਉੱਥੇ ਵੀ ਉਹਨੂੰ ਜਾ ਕੇ ਫੜਿਆ ਤਾਂ ਰਾਤ ਨੂੰ ਦੌੜ ਕੇ ਨੂਰਪੁਰ ਦੇ ਥਲਾਂ ਵਿੱਚ ਪਰਗਨੇ ਇਸਮਾਇਲ ਖਾਂ ਦੇ ਡੇਰੇ ਜਾ ਲੁਕਿਆ। ਓੜਕ ਉੱਥੇ ਹੀ ਨਗਾਏ ਪਿੰਡ ਵਸਦੇ ਉਹਦੇ ਵੈਰੀਆਂ ਨੂੰ ਜਾ ਕੇ ਫੜ ਕੇ ਬੁਰੀ ਦੁਰਦਸ਼ਾ ਨਾਲ ਮਾਰ ਦਿੱਤਾ। ਭਰਾਈ ਕੰਮ ਦੇ ਮੰਗਤੇ ਜੋ ਉਹਦੇ ਸੇਵਕ ਬਣੇ ਸਨ, ਝੂਠੀਆਂ ਸੱਚੀਆਂ ਕਹਾਣੀਆਂ ਸੁਣਾ ਸੁਣਾ ਕੇ ਘਰ ਘਰ ਢੋਲ ਵਜਾ ਆਪਣੇ ਪੇਟ ਦੀ ਖਾਤਰ ਮੰਗਦੇ ਫਿਰਦੇ ਹਨ। ਮੂਰਖ ਲੋਕ ਐਵੇਂ ਹੀ ਪਏ ਮਗਰ ਲੱਗਦੇ ਨੇ, ਜਿਹੜੇ ਆਪ ਹੀ ਆਪਣੇ ਵੈਰੀਆਂ ਤੋਂ ਲੁਕਦਾ ਭੱਜਾ ਫਿਰਿਆ ਉਹ ਦੂਸਰੇ ਨੂੰ ਕੀ ਬਚਾ ਸਕਦਾ? ਬਹਾਦਰੀ ਨਾਲ ਲੜ ਕੇ ਮਰਦਾ ਤਾਂ ਸ਼ਹੀਦ ਹੁੰਦਾ। ਜੋ ਕਾਇਰ ਹੋ ਕੇ ਆਪਣੇ ਆਪ ਹੀ ਕਾਲ ਦੀ ਚਬੀਣੀ ਹੋਇਆ, ਉਹ ਮੌਤ ਦੇ ਪਿੱਛੋਂ ਕਿਸੇ ਦਾ ਕੀ ਸਵਾਰ ਸਕਦਾ? ਦੁੱਖ ਸੁੱਖ ਆਪਣੇ ਕਰਮਾਂ ਦਾ ਫਲ ਹੈ, ਉਸ ਤੋਂ ਕੋਈ ਵੀ ਨਹੀਂ ਛੁੱਟਿਆ। ਇਹ ਸੁਣ ਕੇ ਬਹੁਤ ਲੋਕਾਂ ਨੇ ਝੂਠੇ ਪਖੰਡ ਛੱਡ ਕੇ ਗੁਰੂ ਜੀ ਦੀ ਸ਼ਰਨ ਲਈ। ਦੇਸੂ ਨੇ ਗੁਰੂ ਜੀ ਦੇ ਚਰਨ ਫੜ ਕੇ ਆਖਿਆ, ਸੱਚੇ ਪਾਤਸ਼ਾਹ ਬਖਸ਼ੋ। ਗੁਰੂ ਜੀ ਨੇ ਦੇਸੂ ਦੀ ਹਲੀਮੀ ਦੇਖ ਕੇ ਉਹਨੂੰ ਪੰਜ ਤੀਰ ਬਖਸ਼ੇ, ਵਰ ਦਿੱਤਾ, ਜਿੰਨਾ ਚਿਰ ਤੇਰੇ ਘਰ ਤੀਰ ਰਹਿਣਗੇ ਤੇਰਾ ਰਾਜ ਭਾਗ ਬਣਿਆ ਰਹੇਗਾ। ਜਿੰਨਾ ਚਿਰ ਇਹਦੀ ਬੇਅਦਬੀ ਨਾ ਕਰੇਗਾ ਤੇਰੀ ਸੰਤਾਨ ਇਹਦੀ ਪ੍ਰਤਿਸ਼ਠਾ ਕਰੇਗੀ, ਸੁਖ ਪਾਵੋਗੇ। ਤੀਰ ਲੈ ਕੇ ਦੇਸ ਰਾਜ ਨੇ ਸੁਲਤਾਨਪੁਰ ਸੁਲਤਾਨ ਦੀ ਖੁੰਡੀ ਸੁੱਟ ਦਿੱਤੀ ਅਤੇ ਗੁਰੂ ਜੀ ਦੇ ਤੀਰ ਲੈ ਕੇ ਚਲਾ ਗਿਆ ਔਰ ਗੁਰੂ ਜੀ ਦਾ ਪੱਕਾ ਸਿੱਖ ਹੋਇਆ। ਥੋੜਾ ਚਿਰ ਪਾ ਕੇ ਦੇਸੇ ਦੀ ਤੀਵੀਂ ਨੇ ਗੁਰੂ ਜੀ ਦੇ ਤੀਰ ਪੱਥਰਾਂ ਨਾਲ ਭੰਨ ਕੇ ਸੁੱਟ ਦਿੱਤੇ। ਮੁੜ ਪੀਰਾਂ ਦੀ ਖੁੰਡੀ ਉਹਦੇ ਮੋਢੇ ਤੇ ਰਖਾ ਦਿੱਤੀ। ਗੁਰੂ ਜੀ ਨੇ ਸੁਣ ਕੇ ਬਚਨ ਕੀਤਾ, ਦੇਸੂ ਦੀ ਤੀਵੀਂ ਨੇ ਤੀਰ ਨਹੀਂ ਤੋੜੇ, ਆਪਣੀ ਸੰਤਾਨ ਮਰੋੜੀ ਹੈ ਇਸ ਪਿੰਡ ਵਿੱਚ। ਜਦੋਂ ਪਿੱਪਲ ਜੰਮੇਗਾ, ਦੇਸੂ ਦਾ ਬੀਜ, ਦੇਸੂ ਦਾ ਬੰਸ ਨਾ ਰਹੇਗਾ। ਸੋ ਸਾਰਾ ਸੱਚ ਹੋਇਆ। ਦੇਸੂ ਮਰ ਗਿਆ, ਪੁੱਤਰ ਉਹਦਾ ਮਾਲਕ ਮੁਲਕ ਹੋ ਕੇ ਆਪਣੇ ਸਾਕਾਂ ਦੇ ਹੱਥੋਂ ਮਾਰਿਆ ਗਿਆ। ਉਹਨਾਂ ਦਾ ਰਾਜ ਬਾਬੇ ਆਲਾ ਸਿੰਘ ਨੇ ਦਬਾ ਲਿਆ। ਹੁਣ ਉਹਨਾਂ ਦੀ ਕੁੱਲ ਦਾ ਇੱਕ ਵੀ ਆਦਮੀ ਨਹੀਂ। ਸੋ ਗੁਰੂ ਜੀ ਨੇ ਮਾਲਵੇ ਦੇਸ਼ ਵਿਚਰ ਕੇ ਚੋਰ ਠੱਗ ਡਾਕੂਆਂ ਨੂੰ ਵੀ ਸੁਧਾਰ ਕੇ ਭਗਤੀ ਵੱਲ ਲਾਇਆ। ਗੁਰੂ ਜੀ ਦੇ ਪਵਿੱਤਰ ਸ਼ਬਦ ਪੜ੍ਹ ਕੇ ਸਭ ਨੇ ਆਪਣਾ ਆਤਮਾ ਸ਼ੁੱਧ ਕੀਤਾ। ਇਸ ਪ੍ਰਕਾਰ ਮਾਲਵੇ ਵਿੱਚ ਵਿਚਰ ਕੇ ਦੇਸ਼ ਦਾ ਸੁਧਾਰ ਕੀਤਾ, ਸਤਨਾਮ ਦਾ ਉਪਦੇਸ਼ ਕੀਤਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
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 ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ। ਗੁਰੂ ਜੀ ਸਾਰੀਆਂ ਸੰਗਤਾਂ ਨੂੰ ਨਾਮ ਦਾ ਉਪਦੇਸ਼ ਕੀਤਾ। ਗੁਰੂ ਜੀ ਦੇ ਸ਼ਰੀਕ ਸੋਢੀ ਜੋ ਗੁਰੂ ਤੇਗ ਬਹਾਦਰ ਜੀ ਦਾ ਪ੍ਰਤਾਪ ਦੇਖ ਕੇ ਖੁਸ਼ ਨਹੀਂ ਸਨ, ਉਹ ਬਥੇਰੇ ਹੀਲੇ ਕਰਦੇ ਵੀ ਕਿਸੇ ਤਰ੍ਹਾਂ ਲੋਕ ਸਾਨੂੰ ਗੁਰੂ ਮੰਨਣ, ਪਰ ਬਗੈਰ ਕਰਨੀਓ ਕੌਣ ਪੁੱਛੇ। ਆਖਰ ਇੱਕ ਦਿਨ ਧੀਰਮਲ ਨੇ ਸਭਨਾ ਸੋਢੀਆਂ ਨੂੰ ਸੱਦਿਆ।
ਤੇ ਰਾਮ ਰਾਏ ਵੀ ਇਸ ਵੇਲੇ ਦਿੱਲੀਓਂ ਆਇਆ। ਸਾਰਿਆਂ ਨੇ ਰਾਮ ਰਾਏ ਨੂੰ ਬਹੁਤ ਫੁਲਾ ਕੇ ਆਖਿਆ, ਅੱਜ ਤੂੰ ਹੀ ਸਾਡੀ ਕੁੱਲ ਵਿੱਚ ਅਜਮਤ ਅਤੇ ਪ੍ਰਤਾਪ ਦਾ ਸੂਰਜ, ਜਿਹਨੇ ਬਹੁਤ ਕਰਾਮਾਤ ਦਿਖਾ ਕੇ ਔਰੰਗਜ਼ੇਬ ਬਾਦਸ਼ਾਹ ਨੂੰ ਕਚਹਿਰੀ ਸਮੇਤ ਆਪਣੇ ਵੱਸ ਕਰ ਰੱਖਿਆ। ਐਡੇ ਸਮਰੱਥ ਹੋ ਕੇ ਫਿਰ ਤੂੰ ਆਪਣਾ ਹੱਕ ਗੱਦੀ ਗੁਰਿਆਈ ਕਿਉਂ ਨਹੀਂ ਸਾਂਭਦਾ? ਤੇਗ ਬਹਾਦਰ ਨੂੰ ਕਿਸੇ ਗੁਰੂ ਨੇ ਗੱਦੀ ਨਹੀਂ ਦਿੱਤੀ, ਨਾ ਹੀ ਭਾਈਚਾਰੇ ਅਰ ਮਸੰਦਾਂ ਨੇ ਗੁਰੂ ਥਾਪਿਆ। ਕੇਵਲ ਇੱਕ ਮੱਖਣ ਸ਼ਾਹ ਲਬਾਣੇ ਸਿੱਖ ਨੇ ਰੌਲਾ ਚੁੱਕ ਪਾਇਆ ਕਿ ਮੇਰਾ ਜਹਾਜ਼ ਇਹਨੇ ਬੰਨੇ ਲਾਇਆ, ਜਿਸ ਬਾਬਤ ਮੈਂ ਪੰਜ ਸੌ ਮੋਹਰ ਗੁਰੂ ਜੀ ਦੀ ਸੁੱਖੀ ਸੀ, ਉਹ ਗੁਰੂ ਤੇਗ ਬਹਾਦਰ ਜੀ ਬਿਨਾਂ ਹੋਰ ਕਿਸੇ ਨੇ ਨਹੀਂ ਮੰਗੀ। ਇਹ ਗੱਲ ਕਰਾਮਾਤ ਦੀ ਉੱਘੀ ਕਰਕੇ ਆਪੇ ਆਪ ਉਸੇ ਨੂੰ ਗੁਰੂ ਥਾਪ ਕੱਢਿਆ। ਭਾਵੇਂ ਗੁਰੂ ਤੇਗ ਬਹਾਦਰ ਜੀ ਸ਼ਕਲ ਦੇ ਸੋਹਣੇ ਸ਼ਕਲ ਦੇ ਸੋਹਣੇ ਨੇ ਤੇ ਉਂਝ ਜਪੀ ਤਪੀ ਉਧਾਰ ਹੋਣ ਵਿੱਚ ਵੀ ਕਸਰ ਨਹੀਂ, ਪਰ ਗੁਰਿਆਈ ਨਹੀਂ ਕਰ ਸਕਦੇ। ਡਰਾਕਲ ਜਿਹਾ ਜੋ ਤੁਸੀਂ ਇੱਕ ਵਾਰ ਬਾਦਸ਼ਾਹ ਨੂੰ ਕਹਿ ਕੇ ਦਿੱਲੀ ਬੁਲਾਓ ਤਾਂ ਉਸੇ ਘੜੀ ਗੁਰਿਆਈ ਛੱਡ ਕੇ ਨੱਸ ਜਾਏਗਾ ਜੀ। ਇਹ ਪਰਬਤ ਦੀ ਕੰਦਰਾ ਵਿੱਚ ਜਾ ਕੇ ਲੁਕੇਗਾ, ਜਿੱਥੋਂ ਲੱਭਿਆ ਵੀ ਨਾ ਲੱਭੇ। ਇੱਕ ਵਾਰੀ ਸਾਡੀਆਂ ਉਰਲੀਆਂ ਸੁਣਦੇ ਸਾਰ ਹੀ ਕੀਰਤਪੁਰ ਛੱਡ ਕੇ ਦਰਿਆ ਟੱਪ ਗਿਆ ਸੀ। ਸੋ ਹੁਣ ਤੁਸੀਂ ਬਾਦਸ਼ਾਹ ਨੂੰ ਜਾ ਕੇ ਆਖੋ, ਤੇ ਇਹਨੇ ਬਕਾਲੇ ਜਾ ਕੇ ਸਾਹ ਲਿਆ ਸੀ, ਜੋ ਕਦੇ ਪਰਲੀਆਂ ਵੀ ਸੁਣ ਲੈਂਦਾ, ਖਬਰੇ ਕਿੱਥੇ ਪਹੁੰਚਦਾ। ਜਰਾ ਕੁ ਬਾਦਸ਼ਾਹ ਨੂੰ ਕਹਿ ਕੇ ਦਿੱਲੀ ਬੁਲਵਾਓ, ਇਹਨਾਂ ਨੇ ਉਸੇ ਘੜੀ ਗੁਰਿਆਈ ਤੁਹਾਨੂੰ ਦੇ ਦੇਣੀ ਹੈ। ਫਿਰ ਅਸੀਂ ਤੇਰੇ ਪਿੱਛੇ ਆ, ਤੇਰੇ ਤਾਬੇਦਾਰ ਤੇ ਕੰਮ ਸੁਧਾਰ ਬਣੇ ਰਵਾਂਗੇ, ਭਾਵੇਂ ਲਿਖਤ ਕਰਾ ਲੈ। ਜਿਸ ਜਿਸ ਪਰਗਣੇ ਦੀ ਸਿੱਖੀ ਸਾਨੂੰ ਖੁਸ਼ੀ ਹੋ ਕੇ ਦੇਵੇਂਗਾ, ਉਹੀ ਲੈ ਕੇ ਅਸੀਂ ਖੁਸ਼ ਰਵਾਂਗੇ, ਕਿਉਂਕਿ ਤੂੰ ਸੱਤਵੇਂ ਗੁਰੂ ਦਾ ਵੱਡਾ ਸੁਪੁੱਤਰ, ਕਰਾਮਾਤ ਦਾ ਸਮੁੰਦਰ, ਗੱਦੀ ਗੁਰਿਆਈ ਦਾ ਮਾਲਕ, ਬਾਦਸ਼ਾਹ ਤੱਕ ਮੰਨਿਆ ਹੋਇਆ, ਸਭ ਤਰ੍ਹਾਂ ਲਾਇਕ ਹੈ, ਜਿਸ ਤੋਂ ਇੱਕ ਨੂੰ ਵੀ ਸਾਰੇ ਦੇਸ਼ ਨੂੰ ਫਾਇਦਾ ਹੋਵੇਗਾ। ਨਹੀਂ ਤਾਂ ਜਰਾ ਕੁ ਸੀਤਾ ਵਾਲਾ ਹੁਕਮ ਦੇ ਫਿਰ ਹਨੂਮਾਨ ਦੀ ਤਰ੍ਹਾਂ ਇਹਨਾਂ ਦੀ ਗੁਰਿਆਈ ਦੇ ਬਾਗ ਨੂੰ ਵੀਰਾਨ ਕਰਨ ਲਈ ਅਸੀਂ ਬਥੇਰੇ ਤਕੜੇ ਆ। ਸ਼ਰੀਕਾ ਭਾਈਆਂ ਦੀਆਂ ਇਹੋ ਜਿਹੀਆਂ ਬੋਲੀਆਂ ਤੇ ਸਿੱਖ ਮਤਾਂ ਸੁਣ ਕੇ ਰਾਮ ਰਾਏ ਤਾਂ ਸੱਚਮੁੱਚ ਆਪਣੇ ਆਪ ਨੂੰ ਸੋਢੀ ਬੰਸ ਦਾ ਸੂਰਜ ਮੰਨ ਬੈਠਾ। ਅਜਿਹਾ ਫੁੱਲਿਆ ਕਿ ਜਾਮੇ ਦੀਆਂ ਤਣੀਆਂ ਵੀ ਟੁੱਟ ਗਈਆਂ। ਉਹ ਖਿਆਲੀ ਖੁਸ਼ੀ ਵਿੱਚ ਆਖਣ ਲੱਗਾ, ਤਾਇਆ ਜੀ, ਮੈਂ ਆਪਦਾ ਹੁਣ ਸਾਰੀ ਹਾਂ, ਹੁਣ ਜਿੱਥੋਂ ਤੱਕ ਮੇਰਾ ਵੱਸ ਲੱਗੂ ਤੁਹਾਡੀ ਆਗਿਆ ਦਾ ਸਦਾ ਪਾਲਣ ਕਰਾਂਗਾ, ਸਾਰਾ ਜ਼ੋਰ ਲਾਵਾਂਗਾ। ਮੈਨੂੰ ਭਰੋਸਾ ਹੈ ਜਦੋਂ ਤੁਸੀਂ ਮੇਰੇ ਵੱਲ ਆਏ ਹੋ ਇਹ ਕੰਮ ਸਹਿਜੇ ਕਰ ਲਵਾਂਗੇ। ਜਦੋਂ ਚਾਰ ਗਿੱਦੜਾਂ ਨੇ ਇੱਕ ਮੁੱਠ ਹੋ ਕੇ ਹਾਥੀ ਮਾਰ ਲਿਆ ਸੀ, ਚਾਰ ਬੱਕਰੇ ਕੁੱਤਾ ਰੋਕ ਕੇ ਛਕ ਗਏ ਸਨ। ਫੇਰ ਤੁਸੀਂ ਅਸੀਂ ਸਤਿਗੁਰਾਂ ਦੀ ਅੰਸ਼ ਸਭਨੀ ਗੱਲੀ ਸਮਰੱਥ ਸੀ। ਤੇ ਆਖਣ ਲੱਗਾ, ਤਾਇਆ ਜੀ, ਤੁਸੀਂ ਜੇ ਮੇਰੇ ਨਾਲ ਹੋ ਤਾਂ ਇਹ ਕੰਮ ਛੇਤੀ ਹੋ ਜਾਏਗਾ। ਸਤਿਗੁਰਾਂ ਦੀ ਅੰਸ਼ ਸਭਨੀ ਗੱਲੀ ਸਮਰੱਥ ਮੰਨੇ ਦੰਨੇ ਹੋਏ ਆ, ਹੁਣ ਤੁਸੀਂ ਚਿੰਤਾ ਨਾ ਕਰੋ। ਦਿੱਲੀ ਹਮਲੇ ਵਿੱਚ ਜਿਹੜਾ ਗਿਆ ਬਚ ਕੇ ਨਹੀਂ ਆਇਆ, ਮੈਂ ਆਪ ਕਿਉਂ ਕੋੜਾ ਕੌੜਾ ਬੋਲਣਾ, ਬੰਦੀ ਖਾਨੇ ਭਜਵਾ ਕੇ ਉੱਥੇ ਥਾਂ ਮੁਕਾ ਛੱਡਾਂਗੇ। ਇਹ ਹੰਕਾਰ ਦੀ ਗੱਲ ਰਾਮ ਰਾਏ ਦੇ ਮੂੰਹੋਂ ਸੁਣ ਕੇ ਦੁਸ਼ਟ ਚੌਕੜੀ ਬਹੁਤ ਖੁਸ਼ ਹੋਈ। ਰਾਮ ਰਾਏ ਤਾਂ ਦਿੱਲੀ ਨੂੰ ਤੁਰ ਗਿਆ। ਇਹ ਕੱਛਾਂ ਪਿਦਕਾਉਂਦੇ ਆਪਣੇ ਆਪਣੇ ਘਰੀ ਜਾ ਪੁੱਜੇ। ਇੱਕ ਦਿਨ ਰਾਮ ਰਾਏ ਨੇ ਕਿਸੇ ਢੰਗ ਨਾਲ ਬਾਦਸ਼ਾਹ ਪਾਸ ਗੁਰੂ ਘਰ ਦੀ ਗੱਲ ਚਲਾ ਦਿੱਤੀ। ਔਰੰਗਜ਼ੇਬ ਨੇ ਪੁੱਛਿਆ, ਹੁਣ ਗੁਰੂ ਨਾਨਕ ਸ਼ਾਹ ਦੀ ਗੱਦੀ ਤੇ ਕੌਣ ਹੈ? ਰਾਮ ਰਾਏ ਨੇ ਆਖਿਆ, ਹੱਕ ਤਾਂ ਮੇਰਾ ਸੀ, ਪਰ ਉੱਥੇ ਨਾ ਆਉਣ ਕਰਕੇ ਕਈ ਸਿੱਖਾਂ ਤੇ ਮਸੰਦਾਂ ਨੇ ਆਪਣੇ ਹੱਥ ਰੰਗਣ ਲਈ ਇੱਕ ਮਸਤ ਜਿਹੇ ਸੋਢੀ ਨੂੰ, ਜੋ ਮੇਰਾ ਬਾਬਾ ਲੱਗਦਾ, ਗੁਰੂ ਉਜਾਗਰ ਕਰ ਰੱਖਿਆ। ਭਾਈਚਾਰਾ ਸਾਰਾ ਉਹਨੂੰ ਗੁਰੂ ਮੰਨਣਾ ਨਹੀਂ ਚਾਹੁੰਦਾ, ਇਸ ਵਾਸਤੇ ਕਿਸੇ ਦਸਤਾਰ ਵੀ ਨਹੀਂ ਬਣਵਾਈ। ਉਸ ਦਾ ਮਸਤ ਜਿਹਾ ਹੋ ਕੇ ਅੰਦਰ ਬੈਠਾ ਰਹਿੰਦਾ। ਇਸ ਲਈ ਮੇਰੇ ਤੇ ਆਪ ਕਿਰਪਾ ਕਰੋ, ਗੁਰਿਆਈ ਦੀ ਪਦਵੀ ਲੈ ਦਿਓ, ਕਿਉਂਕਿ ਹੱਕ ਮੇਰਾ ਹੀ ਹੈ। ਬਾਦਸ਼ਾਹ ਨੇ ਆਖਿਆ, ਆਪ ਫਕੀਰ ਹੋ ਕੇ ਲਾਲਚ ਕਿਉਂ ਕਰਦੇ ਹੋ? ਆਪ ਦੇ ਕੋਲ ਬਹੁਤ ਪਦਾਰਥ ਹੈ, ਗੱਦੀ ਤਾਂ ਉਸੇ ਦੀ ਹੈ ਜਿਹਨੂੰ ਗੱਦੀ ਦਾ ਮਾਲਕ ਹੈ ਮੁਕੱਰਰ ਕਰ ਗਿਆ। ਰਾਮ ਰਾਏ ਨੇ ਆਪਣੇ ਵੱਲੋਂ ਬਥੇਰਾ ਜ਼ੋਰ ਲਾਇਆ ਤੇ ਆਖਿਆ, ਇੱਕ ਵਾਰੀ ਹਜੂਰ ਆਪਣੇ ਰੂਬਰੂ ਬੁਲਾ ਕੇ ਉਹਦੀ ਲਾਇਕੀ ਤੇ ਕਰਾਮਾਤ ਦਾ ਦੇਖੋ। ਬਾਦਸ਼ਾਹ ਬੋਲਿਆ, ਪੀਰ ਜੀ, ਤੇਰੇ ਜਿੰਨੀ ਅਜ਼ਮਤ ਕਿਸੇ ਵਿੱਚ ਨਹੀਂ, ਅਸਾਂ ਜੋ ਕੁਝ ਦੇਖਣਾ ਹੋਊ ਤੇ ਤੁਸਾਂ ਪਾਸੋਂ ਦੇਖ ਲਵਾਂਗੇ। ਉਸ ਵਿਚਾਰੇ ਨੂੰ ਬੁਲਾਉਣ ਦੀ ਕੀ ਖੇਚਲ ਕਰਨੀ ਹੈ? ਪਰ ਇਹੋ ਜਿਹੇ ਮਸਤ ਰਹਿਣ ਵਾਲੇ ਕਰਾਮਾਤ ਤੋਂ ਖਾਲੀ ਵੀ ਨਹੀਂ ਹੁੰਦੇ। ਇਹ ਸੁਣ ਕੇ ਰਾਮ ਰਾਏ ਦੀ ਚੰਗੀ ਕੰਡ ਝੜ ਗਈ। ਬਾਕੀ ਦੇ ਸੋਢੀ ਵੀ ਸੁਣ ਕੇ ਚੁੱਪ ਹੋ ਗਏ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸੰਗਤਾਂ ਦਾ ਉਧਾਰ ਕਰਦੇ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਸਾਰਿਆਂ ਸੰਗਤਾਂ ਨੂੰ ਉਪਦੇਸ਼ ਕਰਦੇ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।